ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique blogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਪੈ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਉਹ ਜਲਦੀ ਜਾ ਕੇ ਫੋਲੋ ਕਰ ਲਓ। ਠੀਕ ਹੈ ਜੀ, ਤੇ ਤਾਂ ਜੋ ਤੁਸੀਂ ਨਵੇਂ-ਨਵੇਂ ਸੂਟ ਵੀਡੀਓਜ਼ ਜਿਹੜੀਆਂ ਆਪਾਂ ਅਪਲੋਡ ਕਰਦੇ ਹਾਂ, ਤੁਸੀਂ ਇੰਸਟਾਗ੍ਰਾਮ ਤੇ ਵੀ ਦੇਖ ਸਕੋ ਤੇ ਆਪਣੇ YouTube channel Nadar boutique ਦੇ ਉੱਪਰ ਵੀ ਤੁਸੀਂ ਦੇਖ ਸਕੋ। ਸੋ ਅੱਜ ਮੇਰੀਆਂ ਭੈਣਾਂ ਦੀ, ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀਗੀ ਕਿ ਨੈਕ ਡਿਜ਼ਾਈਨ ਕੁਛ ਕੁ ਸ਼ੇਅਰ ਕਰੋ ਸਾਡੇ ਨਾਲ, ਠੀਕ ਹੈ। ਤੇ ਕੁਛ ਕੁ ਆਪਾਂ ਤੁਹਾਡੇ ਨਾਲ ਸਟਿਚ ਸੂਟਾਂ ਦੀ ਵੀਡੀਓ ਸ਼ੇਅਰ ਕਰਾਂਗੇ, ਤੁਸੀਂ ਕਿੱਦਾਂ ਇਹ ਆਈਡੀਆ ਲੈ ਸਕਦੇ ਹੋ ਕਿ ਸੂਟ ਤੁਸੀਂ ਕਿੱਦਾਂ ਸਟਿਚ ਕਰ ਸਕਦੇ ਹੋ ਟ੍ਰੈਂਡ ਦੇ ਹਿਸਾਬ ਨਾਲ। ਤੇ ਬਾਕੀ ਇੱਕ ਆਪਾਂ ਤੁਹਾਡੇ ਲਈ ਫਰਸੀ ਸਲਵਾਰ ਵਾਲਾ ਸੂਟ ਜਿਹੜਾ ਆਪਣਾ ਰੈਡੀ ਹੋ ਕੇ ਆਇਆ, ਉਹ ਤੁਹਾਨੂੰ ਆਪਾਂ ਸਾਰੀ ਡਿਟੇਲ ਜਾਣਕਾਰੀ ਦੇਵਾਂਗੇ ਕਿ ਵਰਕ ਹੋਇਆ, ਕੀ ਫੈਬਰਿਕ ਆ ਤੇ ਕਿਹੜਾ ਦੁਪੱਟਾ ਆਪਾਂ ਉਹਨੂੰ ਕਿੱਦਾਂ ਅਟੈਚ ਕੀਤਾ, ਮਤਲਬ ਕਿ ਨਾ ਕਿੱਦਾਂ ਉਹਦੇ ਨਾਲ ਉਹਨੂੰ ਫਿਨਿਸ਼ਿੰਗ ਲੁੱਕ ਦਿੱਤੀ ਆ ਜਾਂ ਕਿੱਦਾਂ ਪੂਰਾ ਸੂਟ ਜਿਹੜਾ ਰੈਡੀ ਕੀਤਾ ਆਪਾਂ। ਸੋ ਆਪਣਾ ਜਿਹੜਾ ਮਸਲੀਨ ਦੇ ਵਿੱਚ ਗਰਮੀਆਂ ਦਾ ਨਿਊ ਸੂਟ ਆ ਜਿਹੜਾ ਡਿਜ਼ਾਈਨ ਬਣ ਕੇ ਰੈਡੀ ਹੋਇਆ, ਸੋ ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਵੀਡੀਓ ਨੂੰ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਚਲੋ ਜੀ, ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਇੱਕ ਮੈਂ ਸਾਰਿਆਂ ਨੂੰ ਜ਼ਰੂਰੀ ਗੱਲ ਕਹਿਣਾ ਚਾਹੂੰਗੀ, ਬਾਰ-ਬਾਰ ਕਹਿਣਾ ਚਾਹੂੰਗੀ ਕਿ ਜਿਹੜੀ ਕੱਲ੍ਹ ਵਾਲੇ ਬਲੌਗ ਵਿੱਚ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀ ਕਿ ਸਾਵਧਾਨ ਰਹੋ, ਹਮ ਮਤਲਬ ਕਿ ਵੀ ਪੈਸਿਆਂ ਨੂੰ ਲੈ ਕੇ ਜਿਹੜੀ ਗੱਲ ਚੱਲ ਰਹੀ ਹੈ ਉਹ ਥੋੜ੍ਹੀ ਜ਼ਿਆਦਾ ਫੈਲ ਗਈ ਹੈ। ਸੋ ਜੇਕਰ ਜਿਹੜੀਆਂ ਮੇਰੀਆਂ ਭੈਣਾਂ ਜਾਂ ਮੇਰੇ ਭਰਾ ਕੋਈ ਵੀ ਕੰਮ ਕਰਦੇ ਆ ਨਾ, ਉਹ ਆਪਣਾ ਧਿਆਨ ਰੱਖਣ ਆਪਣੀ ਪੇਮੈਂਟਸ ਵਗੈਰਾ ਦਾ, ਕਿਉਂਕਿ ਦੁਨੀਆ ਦਾ ਪਤਾ ਨਹੀਂ ਲੱਗਦਾ ਹੈ ਨਾ ਕਿਸੇ ਵੀ ਇਨਸਾਨ ਦਾ ਕਿ ਕੌਣ ਕਿੱਦਾਂ ਦਾ ਤੇ ਕੀ ਗੱਲਬਾਤ ਕੋਈ ਕਰ ਸਕਦਾ ਨਾ, ਮਤਲਬ ਕਿ ਆਪਣੇ ਨਾਲ ਕੋਈ ਵੀ ਮਾੜੀ ਕਰ ਸਕਦਾ। ਸੋ ਸਾਰਿਆਂ ਨੇ ਆਪਣਾ ਧਿਆਨ ਰੱਖਣਾ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆਪਣਾ ਫਾਰਸੀ ਸਲਵਾਰ ਸੂਟ, ਠੀਕ ਹੈ, ਜੋ ਸਟਿਚ ਹੋ ਕੇ ਆਇਆ ਔਰ ਬਹੁਤ ਸੋਹਣੀ ਆਪਾਂ ਇਸ ਨੂੰ ਡਿਜ਼ਾਈਨਿੰਗ ਦਿੱਤੀ ਆ। ਮਸ਼ਲੀਨ ਫੈਬਰਿਕ ਦੇ ਵਿੱਚ ਆਪਾਂ ਇਹਨੂੰ ਰੱਖਿਆ ਹੈਗਾ। ਸਭ ਤੋਂ ਪਹਿਲਾਂ ਤੁਹਾਨੂੰ ਇਸ ਦੀ ਸ਼ਰਟ ਚੈੱਕ ਕਰਾਉਣੇ ਆਪਾਂ, ਠੀਕ ਹੈ। ਸ਼ਰਟ ਦੇ ਉੱਪਰ ਤੁਸੀਂ ਚੈੱਕ ਕਰ ਸਕਦੇ ਹੋ ਮਸ਼ੀਨ ਵਰਕ ਹੋਇਆ ਹੋਇਆ। ਜਿਹੜਾ ਇਹ ਵਾਲਾ ਵਰਕ ਡਿਜ਼ਾਈਨ ਹੈ, ਇਹ ਕਸਟਮਰ ਨੇ ਖੁਦ ਜਿਹੜਾ ਡਿਜ਼ਾਈਨ ਆਪਣਾ ਪਸੰਦ ਕੀਤਾ ਸੀਗਾ, ਆਪਾਂ ਜਸਟ ਉਸਨੂੰ ਕੀ ਆ ਡਿਜ਼ਾਈਨ ਕੀਤਾ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇੱਦਾਂ ਉਹਨਾਂ ਦਾ ਨੈਕ ਬਣਿਆ ਹੋਇਆ, ਠੀਕ ਹੈ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਠੀਕ ਹੈ, ਜਿੰਨੀ ਕੁ ਉਹਨਾਂ ਨੂੰ ਲੈਂਥ ਚਾਹੀਦੀ ਸੀ, ਠੀਕ ਹੈ। ਤੇ ਆਪਾਂ ਪਾਕਿਸਤਾਨੀ ਬਾਹਾਂ ਰੱਖੀਆਂ ਨੇ, ਠੀਕ ਹੈ, ਫਿਨਿਸ਼ਿੰਗ ਪੱਟੀ ਦੇ ਨਾਲ ਬਹੁਤ ਸੋਹਣੀ ਜਿਹੜੀ ਸੂਟ ਹੈ ਉਹ ਬਣ ਕੇ ਰੈਡੀ ਹੋਇਆ। ਤੇ ਕੰਟਰਾਸਟ ਵਾਈਜ਼ ਵੀ ਬਹੁਤ ਸੋਹਣਾ ਪੀਕੌਕ ਸ਼ੇਡ ਦਾ ਆਪਾਂ ਇਹਦੇ ਨਾਲ, ਠੀਕ ਹੈ, ਜਿਹੜਾ ਕੰਟਰਾਸਟ ਰੱਖਿਆ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਹੋਇਆ ਹੋਇਆ। ਸੀਕੁਐਂਸ ਦੇ ਨਾਲ ਆਪਾਂ ਇਹਨੂੰ ਹੋਰ ਡਿਜ਼ਾਈਨ ਕੀਤਾ।
ਚੈੱਕ ਕਰੋ। ਤੁਹਾਨੂੰ ਇਹਦੀ ਫੁੱਲ ਵੀਡੀਓ, ਐਡੀਟਿੰਗ ਵੀਡੀਓ ਵਾਲੀ ਜਿਹੜੀ ਹੈ ਵਧੀਆ ਇੱਕ ਪ੍ਰੋਪਰ ਤਰੀਕੇ ਨਾਲ ਵੀ ਜਿੱਦਾਂ ਤੁਸੀਂ ਪੂਰਾ ਦੇਖ ਸਕੋ, ਕਿਉਂਕਿ ਬਲੌਗ ਦੇ ਵਿੱਚ ਆਪਾਂ ਜਦੋਂ ਤੁਹਾਨੂੰ ਦਿਖਾਉਂਦੇ ਆ ਨਾ, ਕੱਪੜਾ ਕਈ ਵਾਰ ਇੱਧਰ ਉੱਧਰ ਹੋ ਜਾਂਦਾ ਤੇ ਚੰਗੀ ਤਰ੍ਹਾਂ ਦਿਖਾਇਆ ਵੀ ਨਹੀਂ ਜਾਂਦਾ। ਔਰ ਕਿਉਂਕਿ ਇੱਕ ਇਹ ਵੀ ਹੈ ਕਿ ਮੈਂ ਇਕੱਲੀ ਖੁਦ ਵੀਡੀਓ ਸ਼ੂਟ ਕਰਦੀ ਹਾਂ, ਸੋ ਪ੍ਰੋਬਲਮ ਹੋ ਜਾਂਦੀ ਹੈ। ਤਾਂ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਇੰਸਟਾਗ੍ਰਾਮ ਤੇ ਆਪਾਂ ਰੀਲ ਅਪਲੋਡ ਕੀਤੀ ਆ, ਉਹ ਆਪਾਂ ਕੱਲ੍ਹ ਹੀ ਕਰ ਦਿੱਤੀ ਸੀਗੀ। ਛੋਟੀਆਂ ਛੋਟੀਆਂ ਬੂਟੀਆਂ ਤੁਹਾਨੂੰ ਮਿਲਣਗੀਆਂ। ਇਹ ਕਾਫੀ ਸ਼ੇਡ ਹੈਗਾ, ਜਿੱਦਾਂ ਬਰਾਊਨ ਸ਼ੇਡ ਹਾਂ ਕਹਿ ਦਿਆਂ ਮੈਂ ਤੁਹਾਨੂੰ। ਪ੍ਰੋਪਰ ਇਹਦੀ ਨਾ ਕਲੀਅਰਟੀ ਨਹੀਂ ਆ ਰਹੀ ਕਿਉਂਕਿ ਮੈਂ ਰੂਮ 'ਚ ਵੀਡੀਓ ਬਣਾ ਰਹੀ ਹਾਂ, ਤਾਂ ਕਰਕੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਬਹੁਤ ਸੋਹਣੀ ਸੌਫਟ ਫੈਬਰਿਕ ਹੈ, ਮਸ਼ਲੀਨ ਕਾਟਨ ਆਪਾਂ ਯੂਜ਼ ਕੀਤੀ ਹੈ। ਸੋ ਤੁਸੀਂ ਕੋਈ ਵੀ ਫੈਬਰਿਕ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੈਗਾ ਤੁਸੀਂ ਉੱਦਾਂ ਕਸਟਮਾਈਜ਼ ਕਰਵਾ ਸਕਦੇ ਹੋ। ਈਵਨ ਕਿ ਤੁਸੀਂ ਡਿਜ਼ਾਈਨ ਵੀ ਚੇਂਜ ਕਰ ਸਕਦੇ ਹੋ, ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਨੈਕ ਬਣਿਆ ਹੋਇਆ, ਬਾਜੂ ਬਣੀਆਂ ਹੋਈਆਂ ਨੇ, ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਨੂੰ ਫਿਨਿਸ਼ਿੰਗ ਲੁੱਕ ਦਿੱਤੀ ਆ। ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਨੇ ਤੇ ਇੱਕ ਉਹਨਾਂ ਨੇ ਇੱਕ ਘੇਰਾ ਰੈਡੀ ਕਰਵਾਇਆ, ਠੀਕ ਹੈ। ਬਾਈ ਇੰਚ ਦਾ ਘੇਰਾ, ਇਹ ਸ਼ੇਪ ਦਾ ਆਪਾਂ ਘੇਰਾ ਰੱਖਿਆ। ਇਹਨੂੰ ਵੀ ਚਾਕਾਂ ਦੇ ਨਾਲ ਫਿਨਿਸ਼ਿੰਗ ਪੱਟੀ ਦਿੱਤੀ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਹੁਤ ਸੋਹਣੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੇ ਨਾਲ ਇਹਦੀ ਮੈਚਿੰਗ ਪਾਕਿਸਤਾਨੀ ਬਾਟਮ, ਸੌਰੀ ਫਾਰਸੀ ਬਾਟਮ, ਠੀਕ ਹੈ, ਜਿਸ ਦਾ ਅੱਜਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ। ਤੁਸੀਂ ਚੈੱਕ ਕਰ ਸਕਦੇ ਹੋ ਜਿਹੜੀ ਆਪਣੀ ਫਾਰਸੀ ਸਲਵਾਰ ਦੀ ਮੈਂ ਤੁਹਾਨੂੰ ਸਟਿਚਿੰਗ ਦਿਖਾਣੀ ਆ ਕਿ ਕਿੰਨੀ ਵਧੀਆ ਤਰੀਕੇ ਦੇ ਨਾਲ ਆਪਣੇ ਦੁਆਰਾ ਦੀ ਸੂਟ ਦੀ ਜਿਹੜੀ ਸਲਵਾਰ ਦੀ ਸਟਿਚਿੰਗ ਕੀਤੀ ਗਈ ਆ। ਜਿਹੜੀ ਤੁਸੀਂ ਦੇਖ ਸਕਦੇ ਹੋ ਬਾਟਮ ਦੇ ਜਿਹੜਾ ਅੰਦਰ ਫੈਬਰਿਕ ਆ, ਉਹ ਵੀ ਆਪਣਾ ਬਾਟਮ ਵਾਲਾ ਹੀ ਦਿਖ ਰਿਹਾ, ਨਾ ਕਿ ਲਾਈਨਿੰਗ, ਠੀਕ ਹੈ। ਲਾਈਨਿੰਗ ਆ ਜਿਹੜੀ ਉਹ ਆਪਾਂ ਅੰਡਰਗਰਾਉਂਡ ਰੱਖੀ ਹੈ ਤੇ ਉਸ ਤੋਂ ਬਾਅਦ ਜਿਹੜੀ ਬਾਟਮ ਵਾਲਾ ਫੈਬਰਿਕ ਆ ਉਹਦੇ ਨਾਲ ਹੀ ਇਸ ਨੂੰ ਸਾਰਾ ਕਵਰ ਕੀਤਾ ਤਾਂ ਜੋ ਅੰਦਰੋਂ ਬਾਹਰੋਂ ਜਿਹੜੀ ਬਾਟਮ ਦੀ ਆ ਸੇਮ ਲੁੱਕ ਰਹੇ। ਤੇ ਮੈਂ ਸਾਰੀਆਂ ਭੈਣਾਂ ਨੂੰ ਇੱਕ ਹੋਰ ਸਲਾਹ ਦੇਣੀ ਚਾਹੂੰਗੀ ਕਿ ਜਿਹੜੀ ਇਹ ਵਾਲੀ ਬਾਟਮ ਆਪਾਂ ਜਿਹੜੀ ਮੂਹਰੀ ਹੈ ਪਲੇਨ ਰੱਖੀ ਆ, ਤੁਸੀਂ ਇਹਨੂੰ ਕੀ ਕਰਨਾ ਹੈ, ਇਹਦੇ ਉੱਪਰ ਸੀਕੁਐਂਸ ਵੀ ਲਗਵਾ ਸਕਦੇ ਹੋ। ਜਿਹੜਾ ਸੀਕੁਐਂਸ ਡਿਜ਼ਾਈਨ ਹੁੰਦਾ ਹੈਗਾ, ਡਿਜ਼ਾਈਨ ਕਰਦੇ ਆ ਬਹੁਤ ਸਾਰੇ ਡਿਜ਼ਾਈਨ ਜਿਹੜੇ ਰੈਡੀ ਹੁੰਦੇ ਨੇ ਸੀਕੁਐਂਸ ਵਰਕ ਦੇ ਨਾਲ। ਸੋ ਤੁਸੀਂ ਇਹਨਾਂ ਨੂੰ ਪਲੇਨ ਰੱਖਣ ਦੀ ਬਜਾਏ ਇਹਨਾਂ ਤੇ ਛਿੱਪੀ ਦਾ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਪਲੇਨ ਇਹਦੇ ਨਾਲ ਬਾਟਮ ਰੱਖਿਆ, ਸਟ੍ਰੇਟ ਬਾਟਮ ਰੱਖੀ ਜਿੱਦਾਂ ਦੀਦੀ ਨੇ ਕਿਹਾ ਸੀ। ਤੇ ਜਿਹੜਾ ਇਹ ਵਾਲਾ ਸੂਟ ਹੈ ਉਹ ਦੀਦੀ ਪਟਵਾਰੀ ਲੱਗੇ ਹੋਏ ਨੇ, ਯਾਨੀ ਕਿ ਬਹੁਤ ਸੋਹਣਾ ਨੇਚਰ ਆ, ਬਹੁਤ ਵਧੀਆ ਨੇਚਰ ਆ ਦੀਦੀ ਦਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦਾ ਕਿ ਉਹਨਾਂ ਨੇ ਆਪਣੇ ਤੇ ਯਕੀਨ ਕੀਤਾ ਤੇ ਆਪਾਂ ਤੋਂ ਇਹ ਵਾਲਾ ਸੂਟ ਉਹਨਾਂ ਨੇ ਰੈਡੀ ਕਰਵਾਇਆ। ਸੋ ਆਪਾਂ ਉਹਨਾਂ ਨੂੰ ਕੱਲ੍ਹ ਨੂੰ ਇਹ ਵਾਲਾ ਸੂਟ ਹੈ ਜਿਹੜਾ ਆਰਡਰ ਆ ਭੇਜ ਦੇਣਾ ਤੇ ਸਾਰਾ ਕੁਝ ਉਹਨਾਂ ਦੀ ਡਿਮਾਂਡ ਤੇ ਹੋਇਆ। ਸੋ ਬਹੁਤ ਵਧੀਆ ਲੱਗਿਆ ਦੀਦੀ ਨੂੰ ਮਿਲ ਕੇ, ਬਹੁਤ ਘੈਂਟ ਨੇਚਰ ਆ ਉਹਨਾਂ ਦਾ। ਤੇ ਇਹਦੇ ਨਾਲ ਆਪਾਂ ਨਾ ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਦੁਪੱਟੇ ਦਾ ਕਲਰ ਜਿਹੜਾ ਉਹ ਪ੍ਰੋਪਰ ਤੁਹਾਨੂੰ ਦਿਖ ਰਿਹਾ, ਉਦਾਂ ਦੀ ਸ਼ਰਟ ਦਾ ਕਲਰ ਆ, ਬਸ ਥੋੜ੍ਹਾ ਕੱਪੜੇ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਕਲਰ ਦਾ, ਜਿੱਦਾਂ ਉਹ ਮਸਲੀਨ ਹੈ, ਇਹ ਔਰਗੈਂਜ਼ਾ, ਠੀਕ ਹੈ। ਔਰਗੈਂਜ਼ਾ ਦਾ ਦੁਪੱਟਾ ਰੱਖਿਆ ਆਪਾਂ ਇਸ ਦੇ ਨਾਲ, ਤੁਸੀਂ ਚੈੱਕ ਕਰ ਸਕਦੇ ਹੋ ਕੰਟਰਾਸਟ ਵਾਈਜ਼ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ, ਠੀਕ ਹੈ ਜੀ। ਤੇ ਫਿਨਿਸ਼ਿੰਗ ਪੱਟੀ ਮਿਲੂਗੀ ਤੁਹਾਨੂੰ ਫੋਰ ਸਾਈਡ ਦੁਪੱਟੇ ਦੇ। ਕੰਟਰਾਸਟ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਕਰਵਾ ਸਕਦੇ ਹੋ ਜਿਹੜਾ ਵੀ ਤੁਹਾਨੂੰ ਪਸੰਦ ਹੈ, ਠੀਕ ਹੈ ਜੀ। ਇਹ ਸੀ ਜੀ ਆਪਣਾ ਫਾਰਸੀ ਸਲਵਾਰ ਵਾਲਾ ਸੂਟ। ਸਲਵਾਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬਣੀ ਹੋਈ ਹੈ ਤੇ ਔਰਗੈਂਜ਼ਾ ਦਾ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਹੈਗਾ।
ਤੇ ਇਹ ਇਸ ਦੀ ਸ਼ਰਟ ਆ ਗਈ। ਸ਼ਰਟ ਦੇ ਆਪਾਂ ਨੈਕ ਤੇ, ਬਾਜੂ ਤੇ ਔਰ ਘੇਰੇ ਤੇ ਵਰਕ ਰੱਖਿਆ। ਜਿਹੜਾ ਵੀ ਤੁਹਾਨੂੰ ਪਸੰਦ ਆ, ਤੁਸੀਂ ਕਰਵਾ ਸਕਦੇ ਹੋ। ਠੀਕ ਹੈ, ਨੈਕਸਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜੀ, ਇਹ ਵਾਲਾ ਸੂਟ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਤੇ ਹੁਣ ਇਹ ਆਫਟਰ ਸਟਿਚਿੰਗ ਦਿਖਾ ਰਹੀ ਹਾਂ ਮੈਂ ਤੁਹਾਨੂੰ ਸੂਟ। ਤੁਸੀਂ ਚੈੱਕ ਕਰ ਸਕਦੇ ਹੋ, ਛੋਟੀ ਛੋਟੀ ਬੂਟੀ ਦੇ ਨਾਲ ਇਹ ਵਾਲਾ ਸੂਟ ਜਿਹੜਾ ਬਣਿਆ ਹੋਇਆ। ਤੇ ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਸਾਨੂੰ ਛੋਟੀ ਬੂਟੀ ਵਾਲੇ ਸੂਟ ਨੇ ਜਿਹੜੇ ਉਹ ਚਾਹੀਦੇ ਨੇ। ਸੋ ਲਓ ਜੀ, ਤੁਹਾਡੇ ਵਾਲੇ ਇਹ ਵਾਲਾ ਸੂਟ ਆਫਟਰ ਸਟਿਚਿੰਗ। ਇਹਦੇ ਨਾਲ ਆਪਾਂ ਸਿੰਪਲ ਚੌਰਸ ਗਲਾ ਰੱਖਿਆ, ਕੋਈ ਵੀ ਨੈਕ ਡਿਜ਼ਾਈਨ ਨਹੀਂ ਕੀਤਾ, ਕਿਉਂਕਿ ਸਾਰੀ ਸ਼ਰਟ ਦੇ ਵਿੱਚ ਵਰਕ ਹੋਇਆ ਹੋਇਆ। ਤੇ ਇਹਨੂੰ ਆਪਾਂ ਫਰੋਜੀ ਕਲਰ ਦੀ, ਜਿੱਦਾਂ ਆਪਣਾ ਇਹ ਵਾਲਾ ਫਲਾਵਰ ਬਣਿਆ ਹੋਇਆ, ਉਦਾਂ ਦੀ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਫਿਨਿਸ਼ ਕੀਤਾ। ਠੀਕ ਹੈ, ਤੁਸੀਂ ਜੇਕਰ ਚਾਹੋ ਤਾਂ ਮਜੈਂਟਾ ਕਲਰ ਦੀ ਵੀ ਲਗਵਾ ਸਕਦੇ ਹੋ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਰੈਡੀ ਕਰਵਾਉਣਾ, ਇਹ ਤੁਸੀਂ ਕਾਟਨ ਦੇ ਉੱਪਰ ਵੀ ਕਰਵਾ ਸਕਦੇ ਹੋ, ਚਾਹੇ ਤਾਂ ਉਹ ਗੀਜ਼ਾ ਕਾਟਨ ਦੇ ਕਰਵਾ ਲਓ, ਖਾਦੀ ਕਾਟਨ ਦੇ ਕਰਵਾ ਲਓ, ਬਰਬਰੀ ਕਾਟਨ ਦੇ ਕਰਵਾ ਲਓ, ਜਿਹੜੀ ਵੀ ਕਾਟਨ ਤੁਹਾਨੂੰ ਕੰਫਰਟੇਬਲ ਆ, ਉਸੇ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਨੈਚੁਰਲ ਪਿਓਰ ਕਰੇਪ ਹੋ ਗਿਆ, ਜਾਰਜਟ ਹੋ ਗਿਆ, ਤੁਸੀਂ ਕਿਸੇ ਤੇ ਵੀ ਕਰਵਾ ਲਓ। ਠੀਕ ਹੈ, ਜੇਕਰ ਤੁਸੀਂ ਇਹ ਮਸ਼ੀਨੀ ਵਰਕ ਕਰਾਉਣਾ ਚਾਹੁੰਦੇ ਹੋ, ਤੁਸੀਂ ਮਸ਼ੀਨੀ ਵੀ ਕਰਾ ਸਕਦੇ ਹੋ। ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਠੀਕ ਹੈ ਜੀ, ਤੇ ਇਹਦੇ ਨਾਲ ਆਪਾਂ ਪਾਕਿਸਤਾਨੀ ਬਾਜੂ ਰੱਖੀਆਂ ਨੇ, ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੇ ਬਾਜੂ ਤੇ ਵੀ ਆਪਾਂ ਫਿਨਿਸ਼ਿੰਗ ਪੱਟੀ ਲਗਾਈ ਆ। ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। ਬਹੁਤ ਸੋਹਣਾ ਵਰਕ ਹੋਇਆ ਹੋਇਆ ਇਸ ਤੇ। ਸੋ ਤੁਸੀਂ ਡਿਜ਼ਾਈਨਿੰਗ ਵੀ ਚੇਂਜ ਕਰ ਸਕਦੇ ਹੋ। ਜੇਕਰ ਤੁਸੀਂ ਜਿੱਦਾਂ ਕਿ ਹੁਣ ਇਹ ਫਲਾਵਰ ਤਿੰਨ ਘੇਰੇ ਤੇ ਬਣੇ ਹੋਏ ਨੇ ਤੇ ਦੋ ਉਸ ਤੋਂ ਉੱਪਰ ਬਣੇ ਹੋਏ ਨੇ, ਤੁਸੀਂ ਇੰਨਾ ਕੁ ਵੀ ਵਰਕ ਕਰਵਾ ਸਕਦੇ ਹੋ, ਜਾਂ ਜਿੱਦਾਂ ਇੱਕ ਫਲਾਵਰ ਉੱਪਰ ਵਾਲਾ ਇਹ ਲੈ ਲਿਆ ਤੇ ਉਹ ਦੋ ਸਕਿਪ ਕਰਤੇ, ਇਦਾਂ ਵੀ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ, ਤੇ ਇਹਦੀ ਬਾਟਮ ਆ ਜਿਹੜੀ, ਉਹ ਆਪਾਂ ਬਿਲਕੁਲ ਪਲੇਨ ਰੱਖੀ ਆ ਨੌ ਸਾਢੇ ਨੌ ਇੰਚ ਦੀ ਮੂਹਰੀ ਦੇ ਨਾਲ। ਠੀਕ ਹੈ ਜੀ, ਸੋ ਤੁਸੀਂ ਵੀ ਇਦਾਂ ਸੂਟ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ, ਜਿਹੜਾ ਵੀ ਤੁਹਾਨੂੰ ਪਸੰਦ ਹੈ, ਤੇ ਕਲਰ ਕਿਸੇ ਦੇ ਵਿੱਚ ਵੀ ਕਰਵਾ ਸਕਦੇ ਹੋ। ਇਹ ਲਾਈਨਿੰਗ ਜਾਰਜਟ ਦੇ ਉੱਪਰ ਕੀਤਾ ਹੋਇਆ, ਟੈਬੀ ਲਾਈਨਿੰਗ ਦੇ। ਉਸ ਤੋਂ ਬਾਅਦ ਇਹ ਟੈਬੀ ਸਿਲਕ ਦਾ ਆਪਾਂ ਇਹਦੇ ਨਾਲ ਦੁਪੱਟਾ ਟਾਈ ਅਪ ਕੀਤਾ, ਟਾਈ ਐਂਡ ਡਾਈ ਦਾ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ। ਠੀਕ ਹੈ, ਉਸ ਤੋਂ ਬਾਅਦ ਇਸ ਨੂੰ ਉਸੇ ਸੇਮ ਫਰੋਜੀ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਆ। ਸੋ ਤੁਸੀਂ ਵੀ ਇਦਾਂ ਦੇ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਤੁਸੀਂ ਕਰਨਾ ਕੀ ਆ, ਸਕਰੀਨਸ਼ਾਟ ਲੈ ਕੇ ਜਿਹੜਾ ਵੀ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, WhatsApp ਤੇ ਆਪਾਂ ਨੂੰ D M ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ, ਅਦਰਵਾਈਜ਼ ਤੁਸੀਂ Instagram ਤੇ ਜਾ ਕੇ ਵੀ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਤੇ ਜਿਨ੍ਹਾਂ ਨੇ ਆਪਣੇ Instagram page ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ ਤੇ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ। ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇੱਕ ਇਹ ਵਾਲਾ ਆਪਣੇ <coughs> ਸੌਰੀ ਕਸਟਮਰ ਦਾ ਸੂਟ ਰੈਡੀ ਹੋਇਆ। ਸੋ ਇਹਦੀ ਜਿਹੜੀ ਦੁਪੱਟਾ ਹੈਗਾ, ਉਹਦੀ ਫਿਨਿਸ਼ਿੰਗ ਪੱਟੀ ਰਹਿੰਦੀ ਹੈ, ਮਤਲਬ ਕਿ ਵੀ ਲੇਸ ਵਗੈਰਾ ਰਹਿੰਦੀ ਹੈ ਉਹ ਤੇ ਲਾਉਣ ਵਾਲੀ। ਸ਼ਰਟ ਜਿਹੜੀ ਉਹਨਾਂ ਦੀ ਬਣ ਕੇ ਰੈਡੀ ਹੋ ਗਈ। ਤੇ ਇਹਨੂੰ ਕਸਟਮਰ ਨੇ ਆਪਣੇ ਤੋਂ ਪ੍ਰਿੰਟ ਸੂਟ ਬਾਏ ਕੀਤਾ ਸੀਗਾ ਤੇ ਉਹਨਾਂ ਨੇ ਸਟਿਚਿੰਗ ਵਿਦ ਮੰਗਿਆ ਆਪਣੇ ਤੋਂ ਇਹ ਵਾਲਾ ਸੂਟ। ਸੋ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹਨੂੰ ਆਪਾਂ ਕਿੱਦਾਂ ਡਿਜ਼ਾਈਨ ਕੀਤਾ। ਉਹਨਾਂ ਨੇ ਆਪਾਂ ਨੂੰ ਕਿਹਾ ਸੀ ਕਿ ਉਹਨਾਂ ਨੂੰ ਨੈਕ ਡਿਜ਼ਾਈਨ ਚਾਹੀਦਾ ਤੇ ਸੈਂਟਰ ਪੈਨਲ ਚਾਹੀਦੇ ਆ। ਸੋ ਉਹਨਾਂ ਨੂੰ ਆਪਾਂ ਇੱਦਾਂ ਰੈਡੀ ਕਰਕੇ ਦਿੱਤਾ ਇਹ ਸੂਟ। ਸੋ ਤੁਸੀਂ ਇੱਦਾਂ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ।
ਚੈੱਕ ਕਰੋ, ਇਸ ਦਾ ਨੈਕ ਬਣਿਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ। ਉਸ ਤੋਂ ਬਾਅਦ ਸੈਂਟਰ ਪੈਨਲ ਬਣੇ ਹੋਏ ਆ ਪੂਰੀ ਕਮੀਜ਼ ਦੇ ਵਿੱਚ ਤੇ ਬਾਜੂ ਆ ਜਿਹੜੀ ਉਹ ਸ਼ੈਡੋ ਪ੍ਰਿੰਟ ਦੀ ਆ, ਮਤਲਬ ਕਿ ਸ਼ੈਡੋ ਪ੍ਰਿੰਟ ਦਾ ਜਿਹੜਾ ਇਹਦੀ ਬਾਟਮ ਦਾ ਫੈਬਰਿਕ ਆ, ਉਹਦੇ ਚੋਂ ਫੈਬਰਿਕ ਲੈ ਕੇ ਆਪਾਂ ਬਾਜੂ ਦੇ ਉੱਪਰ ਇਦਾਂ ਅਟੈਚ ਕਰਕੇ ਦੋਨੇ ਸਾਈਡ ਲੇਸ ਲਗਾ ਕੇ ਟ੍ਰਿਪਲ ਸਾਈਜ਼ ਜਿਹੜੀ ਟ੍ਰਿਪਲ ਜਗ੍ਹਾ ਤੇ ਇਹਦੀ ਲੇਸ ਹੋ ਗਈ। ਸੋ ਇਦਾਂ ਆਪਾਂ ਇਸ ਦੀਆਂ ਬਾਜੂ ਰੈਡੀ ਕੀਤੀਆਂ ਨੇ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਸੋ ਤੁਸੀਂ ਵੀ ਇਦਾਂ ਕਰਵਾ ਸਕਦੇ ਹੋ ਆਪਣੇ ਤੋਂ, ਚੈੱਕ ਕਰ ਸਕਦੇ ਹੋ। ਤੇ ਬਾਟਮ ਆ ਜਿਹੜੀ ਇਸ ਦੀ, ਉਹ ਆਪਾਂ ਬਿਲਕੁਲ ਪਲੇਨ ਰੱਖੀ ਆ, ਬਾਟਮ ਦੇ ਉੱਪਰ ਆਪਾਂ ਕੋਈ ਵਰਕ ਨਹੀਂ ਕੀਤਾ। ਇਹਨਾਂ ਨੂੰ ਬਸ ਆਪਾਂ ਪ੍ਰੈਸ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਪੈਕਿੰਗ ਕਰ ਦੇਣੀ ਆ। ਠੀਕ ਹੈ, ਪਾਰਸਲ ਜਿਹੜੇ ਨੇ ਲਾ ਦੇਣੇ ਨੇ। ਇਹ ਵਾਲਾ ਇਸ ਦਾ ਦੁਪੱਟਾ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ 'ਤੇ ਵੀ ਪ੍ਰੈਸ ਵਗੈਰਾ ਹੋਣ ਵਾਲੀ ਰਹਿੰਦੀ ਹੈ ਤੇ ਇਸ ਤੇ ਵੀ ਜਿਹੜੀ ਆਪਣੀ ਲੇਸ ਵਗੈਰਾ ਲੱਗਣ ਵਾਲੀ ਰਹਿੰਦੀ ਹੈ। ਸੋ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ, ਐਦਾਂ ਦੇ ਸੇਮ ਸੂਟ ਆਪਣੇ ਤੋਂ ਤੁਸੀਂ ਪ੍ਰਿੰਟ ਸੂਟ ਬਾਏ ਕਰ ਸਕਦੇ ਹੋ ਵਿਦਆਊਟ ਸਟਿਚਿੰਗ ਵੀ ਔਰ ਵਿਦ ਸਟਿਚਿੰਗ ਵੀ। ਜੇਕਰ ਤੁਸੀਂ ਵਿਦ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ ਦੇ ਡਿਜ਼ਾਈਨਸ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਈਵਨ ਕਿ ਤੁਸੀਂ ਕੋਈ ਵੀ ਡਿਜ਼ਾਈਨ ਕਿਸੇ ਵੀ ਬੁਟੀਕ ਵਾਲੇ ਦਾ ਜਾਂ ਕਿਸੇ ਵੀ ਤੁਸੀਂ ਸਾਈਟ ਤੇ ਕੁਝ ਵੀ ਸੋਸ਼ਲ ਮੀਡੀਆ ਤੇ ਕੋਈ ਡਿਜ਼ਾਈਨ ਦੇਖਦੇ ਹੋ ਤਾਂ ਤੁਸੀਂ ਉਹ ਕਾਪੀ ਕਰਕੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ ਤੇ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਚਲੋ ਜੀ, ਇੱਕ ਨੈਕਸਟ ਸੂਟ ਹੈ ਇਸੇ ਸਿਸਟਰ ਦਾ ਹੋਰ ਹੈ, ਜਿਹਦੀ ਬਾਟਮ ਆਪਾਂ ਪਲੇਨ ਰੱਖੀ ਆ ਸੇਮ ਇਦਾਂ ਹੀ। ਠੀਕ ਹੈ, ਕੈਮਰਿਕ ਕਾਟਨ ਦਾ ਸੂਟ ਹੈ ਇਹ ਵਾਲਾ, ਵਾਈਟ ਕਲਰ ਦਾ ਸੂਟ ਹੈ। ਇਹ ਤਾਂ ਬਾਟਮ ਆਪਾਂ ਇੱਕ ਸਾਈਡ ਤੇ ਰੱਖ ਦਿੰਦੇ ਹਾਂ ਕਿਉਂਕਿ ਇਸ ਤੇ ਕੋਈ ਵਰਕ ਨਹੀਂ ਹੋਇਆ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਇਹਨਾਂ ਦੀ ਸ਼ਰਟ। ਕੈਮਰਿਕ ਕਾਟਨ ਹੈ ਜੀ, ਬਹੁਤ ਸੋਹਣੀ ਕਾਟਨ ਹੁੰਦੀ ਹੈ ਤੇ ਬਹੁਤ ਸੋਹਣਾ ਫੈਬਰਿਕ ਹੁੰਦਾ ਇਹਨਾਂ ਦਾ। ਕਲਰ ਵੀ ਇਸ ਦੇ ਵਿੱਚ ਬਹੁਤ ਸਾਰੇ ਨੇ, ਆਪਾਂ ਬਲੌਗਸ ਦੇ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੋਈਆਂ ਨੇ ਪਿਕਸ ਸੂਟਾਂ ਦੀਆਂ ਤੇ ਵੀਡੀਓਜ਼ ਵੀ ਅਪਲੋਡ ਕੀਤੀਆਂ ਹੋਈਆਂ ਨੇ, ਸ਼ਾਰਟ ਵੀਡੀਓਜ਼ YouTube ਦੇ ਉੱਪਰ। ਠੀਕ ਹੈ, ਇਦਾਂ ਇਹਨੂੰ ਆਪਾਂ ਨੈਕ ਡਿਜ਼ਾਈਨ ਕੀਤਾ। ਇਹ ਵਾਲਾ ਨੈਕ ਸੀ ਜਿਹੜਾ ਇਹ ਦੀਦੀ ਨੇ ਆਪਾਂ ਨੂੰ ਖੁਦ ਭੇਜਿਆ ਸੀਗਾ, ਸਕਰੀਨਸ਼ਾਟ ਲੈ ਕੇ ਕਿਸੇ ਹੋਰ ਬੁਟੀਕ ਵਾਲੇ ਦਾ ਡਿਜ਼ਾਈਨ ਰੈਡੀ ਕੀਤਾ ਹੋਇਆ ਸੀ। ਸੋ ਆਪਾਂ ਉਹਨਾਂ ਨੂੰ ਉਦਾਂ ਹੀ ਰੈਡੀ ਕਰਕੇ ਦਿੱਤਾ ਜਿੱਦਾਂ ਇਹ ਵਾਲਾ ਹੋਇਆ ਹੋਇਆ। ਬਹੁਤ ਸੋਹਣਾ ਨੈਕ ਜਿਹੜਾ ਬਣ ਕੇ ਰੈਡੀ ਹੋਇਆ। ਸੋ ਤੁਸੀਂ ਵੀ ਇਦਾਂ ਦੇ ਨੈਕ ਡਿਜ਼ਾਈਨ ਜਿਹੜੇ ਨੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਉਸ ਤੋਂ ਬਾਅਦ ਬਾਟਮ ਹੈ ਜਿਹੜੀ, ਬਾਟਮ ਤੇ ਵੀ ਅੰਡਰਗਰਾਉਂਡ ਆਪਣੀ ਜਿਹੜੀ ਲੇਸ ਲੱਗੀ ਹੋਈ ਆ। ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਤਿੰਨ ਬਟਨ ਲਗਾਏ ਆ। ਉਸ ਤੋਂ ਬਾਅਦ ਉਹਨਾਂ ਨੇ ਚਾਕਾਂ ਤੇ ਵੀ ਕਿਹਾ ਸੀ ਆਪਾਂ ਨੂੰ ਲਗਾਉਣ ਨੂੰ, ਤੇ ਆਪਾਂ ਉਹਨਾਂ ਨੂੰ ਚਾਕਾਂ ਤੇ ਵੀ ਇਦਾਂ ਅੰਡਰਗਰਾਉਂਡ ਜਿਹੜੀ ਲੇਸ ਆ ਉਹ ਲਗਾ ਕੇ ਦਿੱਤੀ ਹੈ। ਸੋ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਮੇਰੀਆਂ ਭੈਣਾਂ ਦੀ ਬਹੁਤ ਟਾਈਮ ਤੋਂ ਡਿਮਾਂਡ ਸੀਗੀ ਕਿ ਸਾਨੂੰ ਨੈਕ ਡਿਜ਼ਾਈਨਸ ਦੀ ਜਾਂ ਕਾਟਨ ਸੂਟਾਂ ਦੀ ਵੀਡੀਓ ਦਿਖਾਓ ਜਿਹੜੇ ਨੈਕ ਡਿਜ਼ਾਈਨ ਰੈਡੀ ਹੋਏ ਹੋਣ। ਸੋ ਅੱਜ ਫਾਈਨਲੀ ਆਪਾਂ ਤੁਹਾਡੇ ਲਈ ਇਹ ਵਾਲੀ ਵੀਡੀਓ ਲੈ ਕੇ ਆਏ ਹਾਂ। ਤੇ ਜਿਹੜਾ ਇਹ ਵਾਲਾ ਸੂਟ ਹੈ, ਪਿੰਕ ਵਾਲਾ, ਪੀਚ ਵਾਲਾ, ਇਹ ਵੀ ਤੁਸੀਂ ਕਾਟਨ ਸੂਟ ਤੇ ਰੈਡੀ ਕਰਵਾ ਸਕਦੇ ਹੋ, ਕਾਟਨ ਫੈਬਰਿਕ ਤੇ, ਜਿਹੜਾ ਤੁਹਾਨੂੰ ਵਧੀਆ ਲੱਗਦਾ। ਤੇ ਕੋਈ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਇਹ ਵਰਕ ਤੁਸੀਂ ਨੀਡਲ ਥ੍ਰੈਡ ਵਾਲੇ ਵਰਕ 'ਚ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਤੇ ਇੱਕ ਇਹ ਵਾਲਾ ਸੂਟ ਜੀ ਆਪਣੇ ਕੋਲ ਰੈਡੀ ਹੋਇਆ ਸੀ ਖਾਦੀ ਕਾਟਨ ਦੇ ਉੱਪਰ।
ਇਹ ਆਪਾਂ ਨੂੰ ਜਿਹੜੇ ਆਪਣੇ ਦੀਦੀ ਨੇਗੇ, ਉਹ ਸਾਡੇ ਪਿੰਡ ਤੋਂ ਹੀ ਨੇ, ਜਿਨ੍ਹਾਂ ਦਾ ਨੰਬਰਦਾਰ ਬਲੌਗਸ ਨਾਮ ਤੇ YouTube ਤੇ ਚੈਨਲ ਹੈਗਾ ਬਣਿਆ ਹੋਇਆ। ਉਹ ਵੀ ਬਲੌਗਸ ਬਣਾਉਂਦੇ ਨੇ, ਵੀਡੀਓਜ਼ ਪਾਉਂਦੇ ਨੇ। ਸੋ ਜਿਨ੍ਹਾਂ ਨੇ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਕਰਕੇ ਉਹਨਾਂ ਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਉਹਨਾਂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਨੇ, ਤੇ ਵੱਧ ਤੋਂ ਵੱਧ ਸ਼ਾਪਿੰਗ ਕਰਿਆ ਕਰੋ, ਠੀਕ ਹੈ ਜੀ। ਤੇ ਬਹੁਤ ਵਧੀਆ ਕਲੈਕਸ਼ਨ ਹੁੰਦੀ ਹੈ ਉਹਨਾਂ ਕੋਲ। ਤੇ ਉਹਨਾਂ ਨੇ ਇਹ ਸੂਟ ਆਪਣੇ ਤੋਂ ਰੈਡੀ ਕਰਵਾਇਆ ਸੀਗਾ, ਡਿਜ਼ਾਈਨ ਉਹਨਾਂ ਨੇ ਗਾਹਾਂ ਕਿਸੇ ਕਸਟਮਰ ਨੂੰ ਭੇਜਣਾ ਸੀਗਾ। ਸੋ ਆਪਾਂ ਉਹਨਾਂ ਨੂੰ ਇਹ ਵਾਲਾ ਬਹੁਤ ਸੋਹਣਾ ਸੂਟ ਜਿਹੜਾ ਰੈਡੀ ਕਰਕੇ ਦਿੱਤਾ। ਤੁਸੀਂ ਚੈੱਕ ਕਰ ਸਕਦੇ ਹੋ, ਕੰਟਰਾਸਟ ਵਾਈਜ਼ ਬਹੁਤ ਜ਼ਿਆਦਾ ਸੋਹਣਾ। ਇੱਕ ਸੂਟ ਆਪਾਂ ਉਹਨਾਂ ਨੂੰ ਇਹਦੇ ਨਾਲ ਦਾ ਸੇਮ ਪਹਿਲਾਂ ਰੈਡੀ ਕਰਕੇ ਦਿੱਤਾ ਸੀ ਤੇ ਹਜੇ ਇੱਕ ਹੋਰ ਆਪਾਂ ਰੈਡੀ ਕਰਕੇ ਦੇਣਾ, ਉਹ ਪੈਂਡਿੰਗ ਪਿਆ, ਠੀਕ ਹੈ ਜੀ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਆਪਣੇ ਦੁਆਰਾ ਵਰਕ ਕੀਤਾ ਜਾਂਦਾ। ਸੋ ਤੁਸੀਂ ਕੋਈ ਵੀ ਵਰਕ ਡਿਜ਼ਾਈਨ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਕਿਸੇ ਹੈਵੀ ਲੇਡੀ ਦਾ ਰੈਡੀ ਕਰਵਾਇਆ ਉਹਨਾਂ ਨੇ, ਅਠਾਈ ਇੰਚ ਘੇਰਾ ਇਸ ਦਾ। ਸੋ ਤੁਹਾਨੂੰ ਕਾਫੀ ਜ਼ਿਆਦਾ ਲੰਬਾ ਲੱਗ ਰਿਹਾ ਹੋਣਾ। ਪਤਾ ਨਹੀਂ ਉਹਨਾਂ ਨੇ ਏ ਸ਼ੇਪ ਕਰਵਾਉਣਾ, ਪਤਾ ਨਹੀਂ ਵੈਸੇ ਹੀ ਉਹ ਹੈਵੀ ਨੇ। ਚਲੋ ਜਿਵੇਂ ਵੀ ਆ ਹਨਾ, ਉੱਦਾਂ ਠੀਕ ਹੈਗਾ। ਚਲੋ ਜੀ, ਇੱਕ ਆਪਾਂ ਇਸ ਦਾ ਘੇਰਾ ਰੈਡੀ ਕੀਤਾ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਕ ਆਪਾਂ ਇਸ ਦੀਆਂ ਬਾਜੂ ਰੈਡੀ ਕੀਤੀਆਂ ਨੇ, ਠੀਕ ਹੈ ਜੀ। ਇਹ ਬਾਜੂ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ, ਠੀਕ ਹੈ। ਦਸ ਗਿਆਰਾਂ ਇੰਚ ਦੀ ਆਪਾਂ ਸਾਢੇ ਦਸ ਦੀ ਆਪਾਂ ਬਾਜੂ ਰੈਡੀ ਕੀਤੀ ਆ ਉਹਨਾਂ ਦੀ, ਸਾਢੇ ਪੰਜ ਦੀ, ਛੇ ਦੀ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਸੋ ਜਿਨ੍ਹਾਂ ਨੇ ਵੀ ਜਿਹੜਾ ਇਹ ਵਾਲਾ ਸੂਟ ਹੈ, ਤੁਸੀਂ ਇਹ ਵਾਲੇ ਵਰਕ 'ਚ ਵੀ ਕਰਵਾ ਸਕਦੇ ਹੋ ਰੈਡੀ, ਨੀਡਲ ਥ੍ਰੈਡ ਵਾਲਾ ਵਰਕ। ਤੇ ਇਹਨਾਂ ਦੇ ਵਿੱਚ ਨਾ ਡਿਜ਼ਾਈਨਿੰਗ ਦੀ ਫਰਕ ਹੈ। ਜਿਹੜਾ ਇਹ ਵਾਲਾ ਫਲਾਰ ਹੈ, ਇਹ ਨੋਟਸ ਦੇ ਨਾਲ ਬਣਿਆ ਹੋਇਆ ਤੇ ਇਹ ਹੋਰ ਡਿਜ਼ਾਈਨ ਦੇ ਵਿੱਚ ਬਣਿਆ ਹੋਇਆ। ਤੇ ਇੱਕ ਜਿਹੜਾ ਆਪਾਂ ਜੇ ਇਹ ਵਾਲਾ ਫਲਾਰ ਹੈ, ਤੁਸੀਂ ਬੁਲੀਅਨ 'ਚ ਬਣਾ ਸਕਦੇ ਹੋ, ਠੀਕ ਹੈ। ਸੋ ਸਾਰਿਆਂ ਨੇ ਕਮੈਂਟ ਵਰਕ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਇੱਕ ਆਪਾਂ ਇਹਦੇ ਵਿੱਚ ਹੋਰ ਕਿਸੇ ਇਹ ਕਿਸੇ ਹੋਰ ਆਪਣੇ ਕਸਟਮਰ ਦਾ, ਠੀਕ ਹੈ, ਰੈਡੀ ਕੀਤਾ ਸੂਟ। ਇਹ ਆਪਾਂ ਇਹਦੇ ਨਾਲ ਦਾ ਇੱਕ ਸੇਮ ਸੂਟ ਪਹਿਲਾਂ ਵੀ ਰੈਡੀ ਕੀਤਾ ਸੀ, ਉਹ ਮਜੈਂਟਾ ਕਲਰ ਤੇ ਕੀਤਾ ਸੀ, ਠੀਕ ਹੈ ਜੀ। ਤੇ ਇਹ ਆਪਾਂ ਕੀਤਾ ਇਸ ਕਲਰ ਦੇ ਉੱਪਰ ਰੈਡੀ। ਤੁਸੀਂ ਚੈੱਕ ਕਰ ਸਕਦੇ, ਜਿਹੜਾ ਇਹ ਵਾਲਾ ਵਰਕ ਹੈ ਇਹ ਬਾਟਮ ਤੇ ਆਏਗਾ ਤੇ ਸੇਮ ਐਦਾਂ ਹੀ ਆਪਾਂ ਬਾਜੂ ਤੇ ਰੈਡੀ ਕੀਤਾ, ਠੀਕ ਹੈ ਜੀ। ਸੇਮ ਐਦਾਂ ਹੀ ਆਪਾਂ ਬਾਜੂ ਰੈਡੀ ਕੀਤੀਆਂ ਨੇ ਇਸ ਦੀਆਂ। ਸੋ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਇਸ ਦੇ ਵਿੱਚ, ਠੀਕ ਹੈ ਜੀ। ਤੇ ਕਿਤੇ ਵੀ ਬੈਠੇ ਇਹ ਵਾਲੀਆਂ ਬਾਜੂ ਨੇ ਜੀ ਆਪਣੀਆਂ, ਠੀਕ ਹੈ। ਤੇ ਕਿਤੇ ਵੀ ਬੈਠੇ ਤੁਸੀਂ ਕਿਸੇ ਵੀ ਸੂਟ ਦਾ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ ਤੇ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ। ਸੋ ਸਾਰੇ ਜਣਿਆਂ ਨੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਵਧੀਆ ਲੱਗੀ ਹੋਊਗੀ ਤੇ ਕਮੈਂਟਾਂ ਦੇ ਵਿੱਚ ਸਾਰਿਆਂ ਨੇ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਮੈਂਟ ਕਰਨਾ। ਚਲੋ ਜੀ, ਮਿਲਾਂਗੇ ਇੱਕ ਨਵੇਂ ਬਲੌਗ ਦੇ ਤੱਕ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।